ਹਾਂਜੀ, ਜਿਵੇਂ ਤੁਹਾਨੂੰ ਪਤਾ ਭਾਈ, HODLA Kalan Dasmesh Cloth House ਵਿਖੇ ਸੇਲਾਂ ਚੱਲ ਰਹੀਆਂ ਗਰਮੀ ਵਾਲੇ ਕੱਪੜੇ ਦੀਆਂ। ਪੂਰੀਆਂ ਵੱਡੀਆਂ ਭਾਰੀ ਭਾਰੀ ਸੇਲਾਂ ਲੱਗ ਚੁੱਕੀਆਂ ਨੇ। ਪ੍ਰਿੰਟ ਸੂਟਾਂ ਦੇ ਨਵੇਂ ਸੋਹਣੇ ਸੋਹਣੇ ਡਿਜ਼ਾਈਨ ਥੋੜੇ ਜਿਹੇ ਹੋਰ ਨਿਕਲੇ ਆਪਣੇ ਕੋਲੇ ਸਟਾਕ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਡਿਜ਼ਾਈਨ ਤੁਹਾਨੂੰ ਆਪਾਂ ਖੋਲ ਕੇ ਵੀ ਦਿਖਾਵਾਂਗੇ ਤੇ ਰੇਟ ਵੀ ਦੱਸਾਂਗੇ ਭਾਈ। ਪੂਰਾ ਵੱਡਾ ਭਾਰੀ ਸੇਲ ਮੇਲਾ ਗਰਮੀਆਂ ਵਾਲੇ ਕੱਪੜੇ ਦਾ ਲੱਗ ਚੁੱਕਿਆ। ਡਿਜ਼ਾਈਨ ਦੇਖੋ, ਢੇਰਾਂ ਦੇ ਢੇਰ ਲੱਗ ਚੁੱਕੇ ਨੇ। ਦੇਖੋ ਜੀ, ਚੈੱਕ ਕਰੀ ਚਲੋ, ਕੁਆਲਟੀਆਂ ਸ਼ਾਨਦਾਰ। ਕੱਪੜੇ ਸਾਰੇ ਕੰਪਨੀਆਂ ਦੇ ਨੇ, ਜਿੰਨੇ ਵੀ ਸੂਟ ਤੁਹਾਨੂੰ ਖੋਲ ਕੇ ਦਿਖਾਵਾਂਗੇ। ਤਾਂ BLM, AK Tex, Wilson, ਸਾਰੇ ਕੰਪਨੀਆਂ ਦੇ ਮਾਲ ਪਹੁੰਚੇ ਆਪਣੇ ਕੋਲੇ ਪੂਰੇ ਵੱਡੇ ਫਾਇਦੇ ਨਾਲ। ਡਿਜ਼ਾਈਨ ਸਿਰਾ ਤੋਂ ਸਿਰਾ। ਦੇਖੋ ਜੀ, ਚੈੱਕ ਕਰੀ ਚੱਲੋ, ਡਿਜ਼ਾਈਨ ਸਾਰੇ ਤੁਹਾਨੂੰ ਖੋਲ ਕੇ ਦਿਖਾਵਾਂਗੇ ਚੰਗੀ ਤਰ੍ਹਾਂ, ਸੋਹਣੇ ਸੋਹਣੇ ਡਿਜ਼ਾਈਨ। ਲਓ ਜੀ, ਪਹੁੰਚ ਗਈ ਹੈ ਵਿਲਸਨ ਦੀ ਪਿਓਰ ਕੈਮਰਿਕ ਦੇ ਡਿਜ਼ਾਈਨ ਦਿਖਾਵਾਂਗੇ। ਬੜੇ ਹੀ ਸੁਪਰ ਡੁਪਰ ਹਿੱਟ ਡਿਜ਼ਾਈਨ ਪਹੁੰਚੇ ਆਪਣੇ ਕੋਲੇ। ਦੇਖੋ, ਚੈੱਕ ਕਰੀ ਚਲੋ, ਬਹੁਤ ਹੀ ਮਿੱਠੇ ਰੇਟ ਤੇ ਅੱਧ ਮੁੱਲ ਤੇ ਕੱਪੜਾ ਦੇ ਰਹੇ ਆਪਾਂ। ਚੈੱਕ ਕਰ ਲਓ, ਡਿਜ਼ਾਈਨਾਂ ਦੇ ਡਿਜ਼ਾਈਨ ਡਿੱਗ ਰਹੇ ਨੇ ਧੜਾ ਧੜ। ਦੇਖੋ ਜੀ, 900 1000 ਰੁਪਏ ਦੇ ਤਿੰਨ ਸੂਟ। ਦੇਖੋ, ਚੈੱਕ ਕਰ ਲਓ, 500 600 ਰੁਪਏ ਲਾਉਣ ਦੀ ਲੋੜ ਨਹੀਂ, ਸਿਰਫ ਤੇ ਸਿਰਫ 1000 ਰੁਪਏ ਦੇ ਤਿੰਨ ਸੂਟ, ਓਰੀਜਨਲ ਪਿਓਰ ਕੈਮਰਿਕ ਵਿਲਸਨ। ਲਓ ਜੀ, ਟੌਪ ਕੁਆਲਿਟੀ ਮਾਲ ਖੁੱਲ ਰਿਹਾ। ਦੇਖੋ ਡਿਜ਼ਾਈਨ, ਬਰੀਕ ਪ੍ਰਿੰਟ, ਡਾਰਕ ਪ੍ਰਿੰਟ, ਸਾਰੇ ਤਰ੍ਹਾਂ ਦੇ ਟੌਪ ਟੌਪ ਕੁਆਲਿਟੀਆਂ ਦੇ ਡਿਜ਼ਾਈਨ ਖੁੱਲ ਰਹੇ ਨੇ ਭਾਈ। ਦੇਖੋ ਜੀ ਡਿਜ਼ਾਈਨ, ਕਹਿੰਦੇ ਸਿਰਾ ਤੋਂ ਸਿਰਾ। ਹੋਡਲੇ ਵਾਲੇ ਵੀਰਾਂ ਵੱਲੋਂ ਪੂਰਾ ਧੱਕੜ ਸੇਲ ਮੇਲਾ ਭਰ ਗਿਆ ਸੰਡੇ ਦੇ ਵਿੱਚ। ਪੂਰੇ ਟੌਪ ਕੁਆਲਿਟੀ ਮਾਲ ਖੁੱਲ ਰਹੇ ਨੇ। ਦੇਖੋ ਭਾਈ, ਚੈੱਕ ਕਰੀ ਚੱਲੋ, ਓਰੀਜਨਲ ਪਿਓਰ ਕੱਪੜੇ ਕੰਪਨੀਆਂ ਦੇ, BLM company, AK Tex, Wilson, ਸਾਰੇ ਟੌਪ ਦੇ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਟੌਪ ਕੁਆਲਿਟੀਆਂ ਸਾਰੀਆਂ, ਕੱਪੜੇ ਦਾ ਕੋਈ ਲਾਂਭਾ ਨਹੀਂ, ਕੰਪਨੀ ਦੀ ਮੋਹਰ ਆਊਗੀ ਕੰਨੀ ਦੇ ਉੱਪਰ ਸਾਰਿਆਂ ਦੇ। ਦੇਖੋ ਜੀ, ਡਿਜ਼ਾਈਨ ਸਾਰੇ ਨਿਊ ਫਰੈਸ਼ ਫਰੈਸ਼ ਡਿਜ਼ਾਈਨ ਪਹੁੰਚ ਚੁੱਕੇ ਨੇ ਭਾਈ। ਦੇਖੋ ਭਾਈ, ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਡਿਜ਼ਾਈਨ ਆ ਗਏ ਨੇ। ਲਓ ਜੀ, ਕੀ ਬਾਤ ਹੈ, ਡਿਜ਼ਾਈਨ ਦੇਖੋ, ਯੈਲੋ ਗ੍ਰੀਨ ਕਲਰ ਦਾ ਕੰਟਰਾਸਟ ਕੰਬੀਨੇਸ਼ਨ ਬਣ ਚੁੱਕਿਆ, ਬਹੁਤ ਹੀ ਸ਼ਾਨਦਾਰ ਲੁੱਕ। ਰੇਟ ਇੱਕ ਵਾਰੀ ਫੇਰ ਦੱਸ ਦਿੰਨੇ ਆ, ਸਿਰਫ ਤੇ ਸਿਰਫ 1000 ਰੁਪਏ ਦੇ ਤਿੰਨ suit, original pure cambric cotton ਦਾ ਕੱਪੜਾ। ਲੱਗ ਗਿਆ ਮੇਲਾ। ਲਓ ਜੀ, ਕੀ ਪਹੁੰਚਿਆ ਕੱਪੜਾ ਆਪਣੇ ਕੋਲੇ BLM company ਦਾ ਮੰਢਾਲ ਕਾਟਨ, ਓਰੀਜਨਲ ਕੱਪੜਾ ਕੰਪਨੀ ਦਾ। ਫਰਾਕ ਸੂਟ, ਜਿੱਦਾਂ ਦਾ ਮਰਜ਼ੀ ਸੂਟ ਤਿਆਰ ਕਰ ਸਕਦੇ ਹੋ। ਅਨਾਰਕਲੀ ਡਿਜ਼ਾਈਨ ਬੜੇ ਸ਼ਾਨਦਾਰ ਬਣਦੇ ਆ, ਫਲਫੀ ਕੱਪੜਾ ਬਹੁਤ ਹੀ ਸੋਹਣਾ। ਦੇਖੋ ਜੀ, ਸਲਵਾਰ ਸੂਟ, ਜਿੱਦਾਂ ਦਾ ਮਰਜ਼ੀ ਪਲਾਜੋ ਪਲੂਜੋ, ਗਰਮੀਆਂ ਵਿੱਚ ਪਾਉਣ ਵਾਸਤੇ ਬਹੁਤ ਹੀ ਸ਼ਾਨਦਾਰ ਕੁਆਲਿਟੀ ਪਹੁੰਚ ਚੁੱਕੀ ਹੈ ਜੀ। BLM company ਦੀ ਮੋਹਰ ਚੈੱਕ ਕਰ ਸਕਦੇ ਹੋ। ਓਰੀਜਨਲ ਮੰਢਾਲ ਕਾਟਨ ਪੂਰੇ ਮਿੱਠੇ ਰੇਟ ਦੇ ਵਿੱਚ ਸਿਰਫ ਤੇ ਸਿਰਫ 700 ਰੁਪਏ ਦੇ ਦੋ ਪੀਸ, ਦੋ ਸੂਟ ਮਿਲਣਗੇ 700 ਰੁਪਏ ਦੇ ਵਿੱਚ। ਕੰਪਨੀ ਦਾ ਮਾਲ ਹੈ ਜੀ, 500 600 ਰੁਪਏ ਵਿਕਿਆ ਹੋਇਆ ਮਾਲ ਆ ਸਾਰਾ।
700 700 ਦਾ ਵੀ ਵੇਚਿਆ ਹੋਇਆ। ਦੇਖੋ, ਇਹ 700 ਦੇ ਦੋ, ਅੱਧ ਮੁੱਲ ਦੇ ਵਿੱਚ ਕੱਪੜਾ ਕੱਢਤਾ ਭਾਈ, ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ। ਚੈੱਕ ਕਰੋ, ਚਲੋ ਕੁਆਲਟੀਆਂ ਸ਼ਾਨਦਾਰ ਖੁੱਲ ਰਹੀਆਂ ਨੇ। ਦੇਖੋ ਜੀ, ਕੀ ਬਾਤ ਹੈ ਜੀ। ਇਹ ਬਰਫੀ ਵੀ ਡਿਜ਼ਾਈਨ ਖੁੱਲ ਚੁੱਕਿਆ, ਬੜਾ ਸ਼ਾਨਦਾਰ। ਦੇਖੋ, ਓਰੀਜਨਲ ਮੰਡਾਲ ਕਾਟਨ BLM company, 700 ਰੁਪਏ ਦੇ ਦੋ ਸੂਟ ਦੇਵਾਂਗੇ। 5 ਮੀਟਰ ਦੀ ਕੱਟ ਦੇ ਵਿੱਚ ਖੁੱਲ ਰਹੇ ਨੇ, ਟੌਪ ਟੌਪ ਕੁਆਲਿਟੀ ਮਾਲ। ਦੇਖੋ ਜੀ, ਬੜਾ ਹੀ ਕਮਾਲ, ਕਿਆ ਬਾਤ ਹੈ ਜੀ। ਲਓ ਜੀ, ਇੱਕ ਹੋਰ ਆ ਗਿਆ, ਕਹਿੰਦੇ ਡਾਰਕ ਗ੍ਰੀਨ ਆ ਗਿਆ, ਬੋਟਲ ਗ੍ਰੀਨ, ਇੱਕ ਰੈੱਡ ਕਲਰ ਰਹਿ ਗਿਆ, ਕਹਿੰਦੇ ਰੈੱਡ ਵੀ ਪਹੁੰਚ ਚੁੱਕਿਆ। ਲਓ ਜੀ, ਕਿਆ ਬਾਤਾਂ ਨੇ। ਦੇਖੋ ਡਿਜ਼ਾਈਨ, ਸਿਰਾ ਤੋਂ ਸਿਰਾ ਡਿਜ਼ਾਈਨ ਪਹੁੰਚ ਚੁੱਕੇ ਨੇ। ਰੇਟ ਇੱਕ ਵਾਰ ਫੇਰ ਦੱਸ ਦਿੰਦੇ ਆ, BLM company ਮੰਡਾਲ ਕਾਟਨ ਓਰੀਜਨਲ ਕੱਪੜੇ, 700 ਰੁਪਏ ਦੇ ਦੋ ਸੂਟ ਲੈ ਜਾਓ ਭਾਈ, ਆ ਗਿਆ, ਲੁੱਟ ਲਓ ਮੇਲਾ। ਲਓ ਜੀ, AK tax ਤੇ BLM company ਦੀ ਪਿਓਰ ਕੈਮਰਿਕ ਕੱਪੜਾ ਦਿਖਾਵਾਂਗੇ ਹੁਣ ਤੁਹਾਨੂੰ। ਡਿਜ਼ਾਈਨ ਚੈੱਕ ਕਰ ਲਓ, ਪੂਰੇ ਸਿਰਾ ਤੋਂ ਸਿਰਾ ਡਿਜ਼ਾਈਨ ਆਉਣਗੇ। ਡਿਜ਼ਾਈਨ ਦੇਖੋ, ਸਿਰਾ ਤੋਂ ਸਿਰਾ ਹਾਜ਼ਰ ਹੋ ਗਏ ਨੇ। ਇਹ ਵੀ ਬਹੁਤ ਹੀ ਮਿੱਠੇ ਰੇਟ ਦੇ ਵਿੱਚ ਮਾਲ ਦੇਵਾਂਗੇ ਆਪਾਂ ਤੁਹਾਨੂੰ। 500 ਰੁਪਏ ਦਾ ਇੱਕ ਸੂਟ ਵੇਚਿਆ ਹੋਇਆ, 700 ਰੁਪਏ ਦੇ ਦੋ ਸੂਟ। ਚੈੱਕ ਕਰੀ ਚਲੋ ਡਿਜ਼ਾਈਨ ਸਿਰਾ ਤੋਂ ਸਿਰਾ। ਬਹੁਤ ਭੈਣਾਂ ਨੇ ਸੇਲਾਂ ਦਾ ਫਾਇਦਾ ਉਠਾ ਲਿਆ ਭਾਈ, ਜਿਹੜੀਆਂ ਰਹਿ ਗਈਆਂ ਪੰਡਾ ਬੰਨ ਬੰਨ ਕੇ ਲੈ ਜਾਓ ਕਰਾਂ। ਸਟਾਕ ਦੁਬਾਰੇ ਪਹੁੰਚ ਚੁੱਕਿਆ, ਅਨਸੌਰਟਡ ਮਾਲ। ਦੇਖੋ ਜੀ, ਇਹਨਾਂ ਦੇ ਕਲਰ ਚਾਰਟ ਹੈ ਨਹੀਂਗੇ, ਮਤਲਬ ਊਂ ਤਾਂ 4 4 5 5 ਕਲਰ ਹਰੇਕ ਡਿਜ਼ਾਈਨ ਦੇ ਹੁੰਦੇ ਆ, ਪਰ ਆਪਣੇ ਕੋਲੇ ਅਨਸੌਰਟਡ ਮਾਲ ਪਹੁੰਚਿਆ, ਇਸ ਕਰਕੇ ਇਹਨਾਂ ਦੀਆਂ ਸੇਲਾਂ ਲੱਗ ਚੁੱਕੀਆਂ ਨੇ ਬਹੁਤ ਹੀ ਵਾਜਬ ਰੇਟ ਦੇ ਉੱਪਰ। ਕੱਢੀ ਜਾਣਾ, ਨਵੇੜੀ ਜਾਂਦੇ ਕੰਮ, ਕਹਿੰਦੇ ਲੈ ਗਿਆ ਲੈ ਜਾਓ ਪੰਡਾ ਬੰਨ ਬੰਨ ਕੇ, ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਹਾਜ਼ਰ ਹੋ ਗਿਆ ਕੱਪੜਾ ਪਿਓਰ ਕੈਮਰਿਕ AK tax ਤੇ BLM company ਦਾ। ਦੇਖੋ ਜੀ, ਗਰਮੀਆਂ ਦੇ ਤੋਹਫੇ, ਓਰੀਜਨਲ ਕੱਪੜੇ, ਕੋਈ ਲਾਂਬੇ ਵਾਲਾ ਕੰਮ ਨਹੀਂ। ਕੰਪਨੀ ਦੀ ਮੋਹਰ ਆਊਗੀ ਕੰਨੀ ਦੇ ਉੱਪਰ। ਦੇਖੋ, ਚੈੱਕ ਕਰ ਲਓ, BLM by art, top quality ਮਾਲ ਖੁੱਲ ਰਹੇ ਨੇ। ਦੇਖੋ ਜੀ, AK tax company ਦੇ। ਲਓ ਜੀ, ਦੇਖੋ ਡਿਜ਼ਾਈਨ, ਸਿਰਾ ਤੋਂ ਸਿਰਾ ਹਾਜ਼ਰ ਹੋ ਗਏ ਨੇ। ਲਓ ਜੀ, ਕੀ ਬਾਤ ਹੈ ਜੀ। ਲਾਈਨਿੰਗ ਵਾਲਾ ਡਿਜ਼ਾਈਨ ਆ ਗਿਆ, ਫਲਾਵਰਾਂ ਵਾਲਾ ਆ ਗਿਆ, ਬਰੀਕ ਪ੍ਰਿੰਟ ਆ ਗਿਆ, ਵੱਡਾ ਪ੍ਰਿੰਟ, ਸਾਰੇ ਤਰ੍ਹਾਂ ਦੇ ਮਿਕਸ ਡਿਜ਼ਾਈਨ ਪੂਰੇ ਲੈਸ ਰੇਟ ਦੇ ਵਿੱਚ ਕੱਢਦੇ। ਸਿਰਫ ਤੇ ਸਿਰਫ 700 ਰੁਪਏ ਦੇ ਦੋ ਸੂਟ ਲੈ ਜਾਓ ਕਹਿੰਦੇ, AK tax ਤੇ BLM company ਦਾ ਮਾਲ। ਕਿਆ ਬਾਤ ਹੈ, ਬੜਾ ਹੀ ਕਮਾਲ ਸ਼ਾਨਦਾਰ ਡਿਜ਼ਾਈਨ ਖੁੱਲ ਗਿਆ। ਬਲੈਕ ਪਿੰਕ ਕਲਰ ਦਾ ਡਿਜ਼ਾਈਨ ਆ ਗਿਆ ਬਨਾਰਸੀ। ਲਓ ਜੀ, ਕਿਆ ਬਾਤ ਹੈ, ਬਨਾਰਸੀ ਡਿਜ਼ਾਈਨ ਆ ਗਿਆ। ਕਾਫੀ ਕਲਰ ਦੇ ਵਿੱਚ ਡਿਜ਼ਾਈਨ ਖੁੱਲ ਗਿਆ, ਬੜਾ ਹੀ ਸ਼ਾਨਦਾਰ, ਕਿਆ ਬਾਤ ਹੈ ਜੀ। ਦੇਖੋ ਡਿਜ਼ਾਈਨ, ਸਿਰਾ ਤੋਂ ਸਿਰਾ ਡਿਜ਼ਾਈਨ ਪਹੁੰਚੇ ਨੇ। ਲਓ ਜੀ, ਕਿਆ ਬਾਤ ਹੈ ਜੀ।
700 ਦਾ ਜੋੜਾ ਚੱਲ ਰਿਹਾ।
700 ਰੁਪਏ ਦਾ ਜੋੜਾ ਚੱਲ ਰਿਹਾ ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ। ਚੈੱਕ ਕਰੀ ਚਲੋ ਡਿਜ਼ਾਈਨ, ਓਰੀਜਨਲ ਪਿਓਰ ਕੈਮਰਿਕ ਦੇ ਟੌਪ ਕੁਆਲਿਟੀ ਮਾਲ ਹੈ ਜੀ। ਸ਼ਾਨਦਾਰ ਸੂਟ, ਅਨਸ਼ੋਰਟਡ ਮਾਲ। ਦੇਖੋ ਡਿਜ਼ਾਈਨ, ਦੇਖੋ ਗਾਜਰੀ ਕਲਰ ਦਾ ਡਿਜ਼ਾਈਨ ਬੜਾ ਹੀ ਖੂਬਸੂਰਤ ਖੁੱਲ ਗਿਆ। ਲਓ ਜੀ, ਫਰੋਜ਼ੀ ਕਲਰ ਆ ਗਿਆ, ਕਹਿੰਦੇ ਬੜਾ ਕਮਾਲ ਦਾ ਡਿਜ਼ਾਈਨ ਆ ਗਿਆ ਇੱਕ ਹੋਰ।
ਚੱਕ ਲੋ, ਲੁੱਟ ਲੋ ਮੇਲੇ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਬਹੁਤ ਹੀ ਵਾਜਬ ਰੇਟ ਤੇ ਮਾਲ ਆ ਗਿਆ, ਬੜਾ ਹੀ ਕਮਾਲ ਆ ਗਿਆ। ਕਹਿੰਦੇ 700 ਰੁਪਏ ਦੇ ਦੋ ਸੂਟ ਲੈ ਜਾਓ ਭਾਈ। ਲਓ ਜੀ, ਕੀ ਬਾਤ ਹੈ, ਓਰੀਜਨਲ ਪਿਓਰ ਕੈਮਰਿਕ ਕੱਪੜਾ। ਨਿਮੇੜਨਾ ਕੰਮ ਆਪਾਂ ਨੇ, 5-4 ਦਿਨਾਂ ਦੀ ਗੇਮ ਆ ਭਾਈ ਸਾਰੀ। ਤੁਹਾਨੂੰ ਦੱਸਿਆ ਵੀ ਜੋ ਲੈ ਗਿਆ, ਜੋ ਲੈ ਗਿਆ ਸੋ ਲੈ ਗਿਆ, ਜੋ ਰਹਿ ਗਿਆ ਸੋ ਰਹਿ ਗਿਆ। ਇੰਨੇ ਮਿੱਠੇ ਰੇਟ ਕਰਤੇ ਨੇ ਆਪਾਂ ਨੇ। ਪਿਓਰ ਕੱਪੜੇ, ਸ਼ਾਨਦਾਰ ਪਿਓਰ ਕੰਪਨੀਆਂ ਦੇ ਮਾਲ। ਦੇਖੋ ਡਿਜ਼ਾਈਨ ਦੇਖੋ, ਬਲੈਕ ਕਲਰ ਦੇ ਵਿੱਚ ਖੁੱਲ ਚੁੱਕਿਆ, ਬੜਾ ਹੀ ਸ਼ਾਨਦਾਰ ਡਿਜ਼ਾਈਨ ਖੁੱਲਿਆ, ਕਿਆ ਬਾਤ ਹੈ ਜੀ। ਲਓ ਜੀ, ਇੱਕ ਡਿਜ਼ਾਈਨ ਹੋਰ ਆ ਗਿਆ ਅੰਬੀਆਂ ਵਾਲਾ, ਕਿਆ ਬਾਤ ਹੈ ਜੀ। ਬਹੁਤ ਹੀ ਕਮਾਲ ਕਮਾਲ ਦੇ ਡਿਜ਼ਾਈਨ ਹਾਜ਼ਰ ਹੋ ਗਏ ਨੇ ਭਾਈ, ਕਿਆ ਬਾਤ ਹੈ ਜੀ। ਬਨਾਰਸੀ ਲੁੱਕ ਵਾਲਾ ਸੂਟ ਖੁੱਲ ਗਿਆ, ਬਹੁਤ ਹੀ ਸੋਹਣਾ, ਕਿਆ ਬਾਤ ਹੈ ਜੀ। ਲਓ ਜੀ, ਨੇਵੀ ਕਲਰ ਦੇ ਵਿੱਚ ਆ ਗਿਆ ਬਰੀਕ ਪ੍ਰਿੰਟ। ਬਹੁਤ ਮੰਗ ਕਰਦੇ ਨੇ ਭੈਣਾਂ ਬਰੀਕ ਪ੍ਰਿੰਟ, ਕਹਿੰਦੇ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ, ਚੱਲ ਗਿਆ ਕਹਿੰਦੇ, ਕਿਆ ਬਾਤ ਹੈ ਜੀ। ਲਓ ਜੀ, ਯੈਲੋ ਕਲਰ ਆ ਗਿਆ, ਲਾਈਨਿੰਗ ਵਾਲਾ ਇੱਕ ਡਿਜ਼ਾਈਨ ਹੋਰ ਬਹੁਤ ਹੀ ਖੂਬਸੂਰਤ ਖੁੱਲ ਚੁੱਕਿਆ। ਦੇਖੋ ਭਾਈ, ਕਿਆ ਬਾਤ ਹੈ ਜੀ। ਇਹ ਸਾਰੇ ਮਾਲ ਖੁੱਲ ਗਏ ਮਿੱਠੇ ਮਿੱਠੇ ਰੇਟਾਂ 'ਚ, 700 ਰੁਪਏ ਦੇ ਦੋ, 500 ਦਾ ਇੱਕ ਵੇਚਿਆ। ਦੁਬਾਰੇ ਫੇਰ ਸੁਣ ਲਓ ਰੇਟ, ਪਿਓਰ ਕੈਮਰਿਕ AK tax ਤੇ BLM company ਦਾ ਮਾਲ ਖੁੱਲ ਗਿਆ, 700 ਰੁਪਏ ਦੇ ਦੋ ਸੂਟ। ਆ ਜਾਓ ਭਾਈ, ਮੇਲਾ ਲੱਗ ਗਿਆ ਸੰਡੇ ਨੂੰ। AK tax Audi digital ਦੇ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਦੇਖੋ ਜੀ, ਇਹ ਵੀ ਅਨਸੌਰਟਡ ਮਾਲ ਆਪਣੇ ਕੋਲੇ। ਦੇਖੋ, ਚੈੱਕ ਕਰੀ ਚਲੋ, ਡਿਜ਼ਾਈਨ ਸਿਰਾ ਤੋਂ ਸਿਰਾ ਆਉਣਗੇ, ਇਹ ਵੀ ਪੂਰੇ ਮਿੱਠੇ ਰੇਟ ਦੇ ਵਿੱਚ ਦੇਵਾਂਗੇ। ਲਓ ਜੀ, ਚੈੱਕ ਕਰੀ ਚਲੋ ਡਿਜ਼ਾਈਨ। ਇਹ ਮੰਨੋ ਵੀ 600 ਰੁਪਏ ਦਾ ਇੱਕ ਸੂਟ ਵਿਕਿਆ ਹੋਇਆ, ਆਪਾਂ ਤੁਹਾਨੂੰ ਇਹ ਦੇਵਾਂਗੇ 900 ਰੁਪਏ ਦੇ ਦੋ ਸੂਟ। 900 ਦਾ ਜੋੜਾ ਕੱਢਤਾ AK tax Audi print. ਨਮੇੜਨਾ ਕੰਮ ਕਹਿੰਦੇ ਹੁਣ ਆਪਣੀ ਮਿੱਲ ਨੇ ਮੋਟਾ ਕੱਪੜਾ ਤਿਆਰ ਕਰਨਾ ਸ਼ੁਰੂ ਕਰ ਦਿੱਤਾ, ਇਸ ਕਰਕੇ ਆਪਾਂ ਨੇ ਭਾਈ ਸੇਲਾਂ ਲਾਤੀਆਂ ਬੜੇ ਹੀ ਮਿੱਠੇ ਰੇਟ ਦੇ ਵਿੱਚ। ਚੈੱਕ ਕਰੀ ਚਲੋ ਡਿਜ਼ਾਈਨ, AK tax ਦੀ ਆਡੀ ਡਿਜੀਟਲ ਦੇ ਡਿਜ਼ਾਈਨ ਖੁੱਲ ਰਹੇ ਨੇ। 900 ਰੁਪਏ ਦਾ ਜੋੜਾ, ਦੋ ਸੂਟ ਦੇਵਾਂਗੇ, 600 ਰੁਪਏ ਸੂਟ ਵੇਚਿਆ ਹੋਇਆ। ਦੇਖੋ ਡਿਜ਼ਾਈਨ ਚੈੱਕ ਕਰੋ ਭਾਈ, ਕਮਾਲ ਦੇ ਡਿਜ਼ਾਈਨ ਆ ਗਏ ਨੇ। ਅਨਸੌਰਟਡ ਮਾਲ ਖੁੱਲ ਚੁੱਕਿਆ, ਡਿਜੀਟਲ ਪ੍ਰਿੰਟ ਆਡੀ, ਕਿਆ ਬਾਤਾਂ ਨੇ। ਦੇਖੋ ਭਾਈ ਡਿਜ਼ਾਈਨ ਖੂਬਸੂਰਤ, ਇੱਕ ਹੋਰ ਪਹੁੰਚ ਗਿਆ ਪਿੰਕ ਕਲਰ ਦਾ ਡਿਜ਼ਾਈਨ। ਲਓ ਜੀ, ਨੇਵੀ ਕਲਰ ਦੇ ਵਿੱਚ ਡਿਜ਼ਾਈਨ ਖੁੱਲ ਗਿਆ, ਕਿਆ ਬਾਤਾਂ ਨੇ। ਆਡੀ ਦੇ ਧੜਾ ਧੜ ਡਿਜ਼ਾਈਨ ਡਿੱਗ ਰਹੇ ਨੇ, ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਮਾਲ ਖੁੱਲ ਗਿਆ। ਕਹਿੰਦੇ 900 ਰੁਪਏ ਦੇ ਦੋ ਸੂਟ ਲਾਤੇ ਭਾਈ, ਲੱਗ ਗਿਆ ਮੇਲਾ, ਪੂਰਾ ਤਕੜਾ ਮੇਲਾ ਭਖੂਗਾ। ਥੋੜੀ ਜੀ ਗਈ ਰਹਿੰਦੀ ਹੈ, ਮਤਲਬ ਕਿ ਅਨਸੌਰਟਡ ਮਾਲ ਹੈ। ਤੁਹਾਨੂੰ ਦੱਸਿਆ ਵੀ ਜੋ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਕਿਆ ਬਾਤਾਂ ਨੇ, ਡਿਜ਼ਾਈਨ ਸਿਰਾ ਤੋਂ ਸਿਰਾ ਪਹੁੰਚ ਗਏ ਨੇ। AK tax Audi digital ਦੇ ਨਵੇਂ ਨਵੇਂ ਖੂਬਸੂਰਤ ਡਿਜ਼ਾਈਨ, ਅਨਸੌਰਟਡ ਮਾਲ, ਕਮਾਲ, ਕਿਆ ਬਾਤ ਹੈ ਜੀ। ਦੇਖੋ, ਲਓ ਜੀ, ਇੱਕ ਹੋਰ ਡਿਜ਼ਾਈਨ ਆ ਗਿਆ ਰਾਜਾ ਰਾਣੀ ਵਾਲਾ। ਇਹ ਕਹਿੰਦੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ ਸੂਟ ਇਸ ਵਾਰ। ਦੇਖੋ, ਕਢਾਈ ਵਾਲੇ, ਪ੍ਰਿੰਟ ਵਾਲੇ, ਸਾਰੇ ਤਰ੍ਹਾਂ ਦੇ ਵਿੱਚ। ਲਿਓ ਜੀ, ਪਿਓਰ ਕੈਮਰਿਕ ਕਾਟਨ ਦੇ ਡਿਜ਼ਾਈਨ ਦਿਖਾਉਣਾ ਤੁਹਾਨੂੰ। 500 ਰੇਟ ਸੀ, ਇਹ ਵੀ ਪੂਰੇ ਮਿੱਠੇ ਰੇਟ ਦੇ ਵਿੱਚ ਮਲ ਕਾਟਨ ਕੱਪੜਾ ਪਹੁੰਚ ਚੁੱਕਿਆ। ਇਹਦੇ ਬਲੌਕ ਪੇਂਟ ਵੀ ਕੀਤਾ ਗਿਆ। ਦੇਖੋ ਭਾਈ, ਫਲਾਵਰਾਂ ਦੇ ਉੱਪਰ ਬਹੁਤ ਸੋਹਣਾ ਬਲੌਕ ਪੇਂਟ ਕੀਤਾ, ਅਨਸੌਰਟਡ ਮਾਲ, ਬੜਾ ਕਮਾਲ ਰੇਟ ਕੱਢਤਾ। ਕਹਿੰਦੇ 500 ਦੇ ਦੋ ਲੈ ਜਾਓ। ਦੇਖੋ ਜੀ, 500 ਸੂਟ ਵੇਚਿਆ ਹੋਇਆ, ਸਿਰਫ ਤੇ ਸਿਰਫ 500 ਰੁਪਏ ਦੇ ਦੋ ਸੂਟ। ਡਿਜ਼ਾਈਨ ਚੈੱਕ ਕਰੀ ਚਲੋ, ਬਹੁਤ ਹੀ ਸੋਹਣੇ ਸੋਹਣੇ ਆਉਣਗੇ। ਦੇਖੋ ਭਾਈ, ਇਹ ਵੀ ਥੋੜਾ ਹੀ ਮਾਲ ਆਪਣੇ ਕੋਲੇ, STOCK ਨਿਮੇੜਨਾ ਹੈ। ਬਹੁਤ ਮਿੱਠੇ ਰੇਟ ਦੇ ਵਿੱਚ ਮਾਲ ਕੱਢ ਦਿੱਤਾ।
ਪਿਓਰ ਮਲ ਕਾਟਨ।
ਪਿਓਰ ਮਲ ਕਾਟਨ, ਕਿਆ ਬਾਤ ਹੈ! ਕੱਪੜਾ ਦੇਖੋ, ਬੇਸ ਬੜਾ ਹੀ ਸੋਹਣਾ ਕੱਪੜੇ ਦਾ ਭਾਈ, ਪਿਓਰ ਸੂਤੀ ਕੱਪੜਾ, ਪਿਓਰ ਕੈਮਰਿਕ ਕਾਟਨ ਕੱਪੜਾ ਕੱਢ ਦਿੱਤਾ। ਰੇਟ ਕਹਿੰਦੇ ਕੀ ਕਰਤਾ? 500 ਰੁਪਏ ਦੇ ਦੋ। ਲਓ ਜੀ, ਪੂਰੇ ਫਾਇਦੇ ਨਾਲ ਖੁੱਲ ਚੁੱਕਿਆ ਡਿਜ਼ਾਈਨ, ਬੜੇ ਹੀ ਖੂਬਸੂਰਤ। ਇੱਕ ਸੂਟ ਦੇ ਬਦਲੇ ਦੋ ਸੂਟਾਂ ਦਾ ਫਾਇਦਾ। ਦੇਖੋ ਜੀ, ਚੈੱਕ ਕਰੋ, ਬੜੇ ਕਮਾਲ ਦੇ ਡਿਜ਼ਾਈਨ ਖੁੱਲ ਗਏ ਨੇ ਬਹੁਤ ਮਿੱਠੇ ਰੇਟ 'ਚ। ਦੁਬਾਰਾ ਫੇਰ ਸੁਣ ਲਓ ਰੇਟ, 500 ਰੁਪਏ ਦੇ ਦੋ ਸੂਟ। AK tax Trump collection ਦੇ ਡਿਜ਼ਾਈਨ ਚੈੱਕ ਕਰੋ ਜੀ, ਦਿਖਾਉਂਦੇ ਹਾਂ। ਅਸੌਰਟਡ ਮਾਲ ਹੈ ਵੀ ਆਪਣੇ ਕੋਲੇ, ਇਹਦਾ ਵੀ ਮੇਲਾ ਕੱਢਤਾ ਪੂਰੇ ਮਿੱਠੇ ਰੇਟ ਦੇ ਵਿੱਚ। ਚੈੱਕ ਕਰੀ ਚਲੋ, 500 ਦਾ ਵੇਚਿਆ ਵਿਕਿਆ ਹੋਇਆ ਮਾਲ ਹੈ ਸਾਰਾ ਆਪਣੇ ਕੋਲੇ ਪਹੁੰਚ ਪੂਰੇ ਮਿੱਠੇ ਰੇਟ ਦੇ ਵਿੱਚ ਸਿਰਫ ਤੇ ਸਿਰਫ
300।
ਚੈੱਕ ਕਰੀ ਚਲੋ, 300 ਵਾਲੀਆਂ ਕੁਆਲਟੀਆਂ ਸ਼ਾਨਦਾਰ ਖੁੱਲ ਰਹੀਆਂ ਨੇ ਭਾਈ। ਦੇਖੋ ਜੀ, ਟਰੰਪ ਕਲੈਕਸ਼ਨ AK tax, quality ਸਿਰਾ ਹੋ ਗਈ, ਕੱਪੜੇ ਪੂਰੇ ਸ਼ਾਨਦਾਰ ਲੁੱਕ ਵਾਲੇ ਖੁੱਲ ਰਹੇ ਨੇ। ਲਓ ਜੀ, ਕਿਆ ਬਾਤਾਂ ਨੇ! ਡਿਜ਼ਾਈਨ ਦੇਖੋ, ਧੜਾ ਧੜ ਡਿੱਗੇ ਨੇ ਪੂਰੇ ਟੌਪ ਟੌਪ ਦੇ ਭਾਈ ਸਾਰੇ। ਡਾਰਕ ਲਾਈਟ ਚਾਰਟ, ਬੜੇ ਹੀ ਸਰਦਾਰੀ ਚਾਰਟ ਖੁੱਲ ਰਹੇ। ਦੇਖੋ ਭਾਈ, ਪਿੰਕ ਕਲਰ ਦਾ ਆ ਗਿਆ, ਬਰੀਕ ਪ੍ਰਿੰਟ ਵਾਲਾ ਆ ਗਿਆ, ਬਾਵਾ ਕਲਰ ਦਾ। ਕਿਆ ਬਾਤ ਹੈ ਜੀ, ਟੌਪ ਕੁਆਲਿਟੀ ਮਾਲ ਖੁੱਲ ਰਹੇ ਨੇ। ਲਓ ਜੀ, ਟਰੰਪ ਕਲੈਕਸ਼ਨ AK tax ਸਿਰਫ ਤੇ ਸਿਰਫ 300 ਰੁਪਏ ਦੇ ਵਿੱਚ, 600 ਰੁਪਏ ਦੇ ਦੋ ਸੂਟ। ਦੇਖੋ ਜੀ, ਡਿਜ਼ਾਈਨ ਦੇਖੀ ਚਲੋ, ਪੂਰੇ ਸਿਰਾ ਤੋਂ ਸਿਰਾ ਆਉਣਗੇ। ਲਓ ਜੀ, ਕਿਆ ਬਾਤ ਹੈ ਜੀ!
ਮੋਬਾਈਲ ਇੱਥੇ ਰੱਖਿਆ ਪ੍ਰਿੰਟ ਦੇ ਉੱਤੇ।
ਲਓ ਜੀ, ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲ ਚੁੱਕਿਆ, ਬਹੁਤ ਹੀ ਖੂਬਸੂਰਤ। ਅਗਲਾ ਡਿਜ਼ਾਈਨ ਦਿਖਾਓ ਭਾਈ, ਇੱਕ ਹੋਰ ਆ ਗਿਆ। ਲਓ ਜੀ, ਬੋਟਲ ਗ੍ਰੀਨ ਕਲਰ ਦਾ ਡਿਜ਼ਾਈਨ ਖੁੱਲ ਗਿਆ, ਬੜਾ ਹੀ ਸ਼ਾਨਦਾਰ। ਕਿਆ ਬਾਤਾਂ ਨੇ! ਪੂਰੇ ਮਿੱਠੇ ਰੇਟ ਦੇ ਵਿੱਚ ਮਾਲ ਆ ਗਿਆ। ਕਹਿੰਦੇ ਭਾਈ 600 ਰੁਪਏ ਦੇ ਦੋ ਸੂਟ। AK tax Trump collection ਦਾ ਮੇਲਾ ਲੱਗ ਗਿਆ ਵੀ ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ HODLA Kalan Dasmesh Cloth House ਵਿਖੇ ਖੁੱਲ ਰਹੇ ਨੇ ਪੂਰੇ ਟੌਪ ਟੌਪ ਦੇ ਡਿਜ਼ਾਈਨ। ਜਿਹੜੇ ਆਪਣੇ ਕੋਲੇ ਰਹਿ ਗਏ ਥੋੜੇ ਜਿਹੇ, ਥੋੜਾ ਹੀ ਮਾਲ ਆ, STOCK ਬਿਲਕੁਲ ਖਤਮ ਕਰਨਾ ਹੈ। ਇੱਕ ਦੋ ਦੋ ਚਾਰ ਦਿਨਾਂ ਦੀ ਗੇਮ ਹੈ ਭਾਈ। ਦੇਖੋ, ਕਿਆ ਬਾਤ ਹੈ ਜੀ! ਲਓ ਜੀ, ਇਹ ਸਾਰਾ ਮਾਲ AK tax Trump collection. Rate ਇੱਕ ਵਾਰ ਫੇਰ ਸੁਣ ਲਓ, ਸਿਰਫ ਤੇ ਸਿਰਫ 300 ਰੁਪਏ ਦੇ ਵਿੱਚ 600 ਰੁਪਏ ਦੇ ਦੋ ਸੂਟ ਆ ਗਏ ਨੇ ਭਾਈ, ਬਹੁਤ ਹੀ ਮਿੱਠੇ ਰੇਟ ਦੇ ਵਿੱਚ। ਦੇਖੋ ਭਾਈ, ਆ ਸਾਰਾ ਮਾਲ ਹੈ AK tax Trump collection ਦਾ, ਬੜੇ ਹੀ ਸ਼ਾਨਦਾਰ ਡਿਜ਼ਾਈਨ, 600 ਰੁਪਏ ਦੇ ਦੋ ਸੂਟ। ਲਓ ਜੀ, ਕੀ ਡਿਜ਼ਾਈਨ ਪਹੁੰਚਿਆ ਆਪਣੇ ਕੋਲੇ ਪਿਓਰ ਕੈਮਰੇ ਦੇ ਵਿੱਚ, ਕੈਮਰਿਕ ਦੇ ਵਿੱਚ ਇੱਕੋ ਹੀ ਡਿਜ਼ਾਈਨ ਹੈ, ਇਹਦੇ ਵਿੱਚ ਚਾਰ ਕਲਰ ਨੇ। ਇਹ ਪੂਰੇ ਫਾਇਦੇ ਨਾਲ ਦੇਵਾਂਗੇ ਆਪਾਂ ਤੁਹਾਨੂੰ ਪੂਰੇ ਮਿੱਠੇ ਰੇਟ ਦੇ ਵਿੱਚ, ਸਿਰਫ ਤੇ ਸਿਰਫ 200 ਦੇ ਵਿੱਚ। ਓਰੀਜਨਲ ਪਿਓਰ ਕੈਮਰਿਕ ਕੱਪੜਾ, ਡਿਜ਼ਾਈਨ ਇੱਕੋ ਹੀ ਮਿਲੂਗਾ, ਥੋੜਾ ਜਿਹਾ ਮਾਲ ਆਪਣੇ ਕੋਲ, ਇਹ ਡਿਜ਼ਾਈਨ ਇੱਕ ਦੇਵਾਂਗੇ ਪੂਰੇ ਲੈਸ ਰੇਟ ਦੇ ਵਿੱਚ, ਸਿਰਫ ਤੇ ਸਿਰਫ 200 ਰੁਪਏ ਦੇ ਵਿੱਚ ਕੱਢ ਦਿੱਤਾ। ਪਿਓਰ ਕੈਮਰਿਕ ਕਾਟਨ ਦਾ ਮੇਲਾ ਭਾਈ ਲੱਗ ਗਿਆ। ਦੇਖੋ, ਚੈੱਕ ਕਰ ਲਓ, ਕਲਰ ਇੱਕ ਵਾਰ ਫੇਰ ਦਿਖਾ ਦਿੰਦੇ ਆ ਤੁਹਾਨੂੰ, ਰੇਟ ਵੀ ਇੱਕ ਵਾਰ ਫੇਰ ਸੁਣ ਲਓ, ਸਿਰਫ ਤੇ ਸਿਰਫ 200 ਦੇ ਵਿੱਚ ਮਾਲ ਖੁੱਲ ਗਿਆ। ਪਿਓਰ ਕੈਮਰਿਕ ਕਾਟਨ, ਚਾਰ ਕਲਰ, ਪੂਰੇ ਮਿੱਠੇ ਮਿੱਠੇ ਰੇਟ ਦੇ ਵਿੱਚ ਕੱਢ ਦਿੱਤਾ।
ਲਓ ਜੀ, ਇੱਕ ਆਪਣੇ ਕੋਲੇ ਕੱਪੜਾ ਪਹੁੰਚਿਆ ਮੱਖਣ ਮਲਾਈ ਤੇ ਪੈਰਸ ਬਿਊਟੀ, ਏਕੇ ਟੈਕਸ ਤੇ ਵਿਲਸਨ ਕੰਪਨੀ ਦਾ ਮਾਲ ਹੈ ਇਹ। ਦੇਖੋ, ਡਿਜ਼ਾਈਨ ਚੈੱਕ ਕਰ। ਚਲੋ, ਇਹ ਵੀ ਅਨਸੌਰਟਡ ਮਾਲ ਹੈ। ਇਹ ਵੀ ਨਿਬੇੜਨ ਦਾ ਮੁੱਦਾ ਕਹਿੰਦੇ ਖਤਮ ਕਰਨਾ ਭਾਈ। ਥੋੜਾ ਜਿਹਾ ਸਟਾਕ ਰਹਿ ਗਿਆ ਆਪਣੇ ਕੋਲੇ। ਤੁਹਾਨੂੰ ਦੱਸਤਾ ਵੀ ਭਾਈ, ਜੋ ਲੈ ਗਿਆ ਲੈ ਗਿਆ। ਪੰਡਾ ਭਰ ਬੰਨ ਬੰਨ ਕੇ ਮਾਲ ਦੀਆਂ ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਇਹ ਸਾਰਾ ਮਾਲ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ 250 ਦਾ ਸੂਟ, 500 ਰੁਪਏ ਦੇ ਦੋ ਸੂਟ। ਡਿਜ਼ਾਈਨ ਦੇਖੋ, ਏਕੇ ਟੈਕਸ ਤੇ ਵਿਲਸਨ ਦਾ ਕੰਪਨੀ ਦਾ ਮਾਲ ਖੁੱਲ ਗਿਆ। ਮਲਾਈ ਕਾਟਨ ਤੇ ਪੈਰਸ ਬਿਊਟੀ, ਟੌਪ ਟੌਪ ਦੇ ਡਿਜ਼ਾਈਨ ਆ ਗਏ ਨੇ ਭਾਈ। ਦੇਖੋ ਜੀ, ਅਨਸੌਰਟਡ ਮਾਲ ਦੇ ਵਿੱਚ ਖੁੱਲ ਰਹੇ ਨੇ। ਨਿਬੇੜਨ ਵਾਲਾ ਕੰਮ ਕਰਨਾ ਕਹਿੰਦੇ, 500 ਰੁਪਏ ਦੇ ਦੋ ਸੂਟ ਕਰ ਦਿੱਤੇ ਨੇ। ਦੇਖੋ, ਬਰੀਕ ਪ੍ਰਿੰਟ ਦਾ ਡਿਜ਼ਾਈਨ ਇੱਕ ਹੋਰ ਖੁੱਲ ਗਿਆ ਔਰੇਂਜ ਕਲਰ ਦੇ ਵਿੱਚ। ਕਿਆ ਬਾਤ ਹੈ ਜੀ, ਪੂਰੇ ਸਿਰਾ ਸਿਰਾ ਡਿਜ਼ਾਈਨ ਆ ਗਏ। ਲਓ ਜੀ, ਕਿਆ ਬਾਤ ਹੈ ਜੀ, ਮਿੱਠੇ ਮਿੱਠੇ ਰੇਟ ਕਰਤੇ ਤੇ HODLA Kalan Dasmesh Cloth House ਵੱਲੋਂ ਲੱਗ ਚੁੱਕਿਆ ਭਾਰੀ ਸੇਲ ਮੇਲਾ। ਦੇਖੋ, ਵੱਡਾ ਸੇਲ ਮੇਲਾ ਲੱਗ ਗਿਆ ਭਾਈ। ਦੇਖੋ, ਬਹੁਤ ਭੈਣਾਂ ਲੈ ਗਈਆਂ, ਜੋ ਰਹਿ ਗਈਆਂ ਭਾਈ ਉਹ ਲੈ ਜਾਓ। ਹੁਣ ਲਾਸਟ ਹੈ, ਚਰਨਾਂ 'ਚ ਕੰਮ ਕਹਿੰਦੇ। ਅੱਗੇ ਹੁਣ ਮੋਟਾ ਕੱਪੜਾ ਤਿਆਰ ਹੋ ਰਿਹਾ ਸਾਡੀ ਕੰਪਨੀ 'ਚ, ਮਿੱਲ ਦੇ ਵਿੱਚ ਮੋਟਾ ਕੱਪੜਾ ਬਣਨਾ ਸ਼ੁਰੂ ਹੋ ਚੁੱਕਿਆ। ਇਸ ਕਰਕੇ ਆਪਾਂ ਨੇ ਪੂਰੇ ਲੈਸ ਕਰਤੇ ਰੇਟ। ਰੇਟ ਇਹੋ ਜਿਹੇ ਕਰਤੇ ਕਿ ਸੋਚ ਸੋਚ ਵੀ ਨਹੀਂ ਸਕਦੇ। ਰੇਟ ਆਪਾਂ ਤੁਹਾਨੂੰ ਦੱਸ ਹੀ ਦਿੱਤੇ ਨੇ ਬਾਕੀ ਸਾਰੇ ਵੀਡੀਓ ਦੇ ਵਿੱਚ। ਇਹ ਸਾਰੇ ਨਵੇਂ ਨਵੇਂ ਫਰੈਸ਼ ਫਰੈਸ਼ ਅਨਸੌਰਟਡ ਮਾਲ ਕੱਢਤੇ, ਮਿੱਠੇ ਮਿੱਠੇ ਰੇਟ ਕਹਿੰਦੇ ਕਰ ਦਿੱਤੇ ਨੇ। ਸਿਰਫ ਤੇ ਸਿਰਫ 500 ਦੇ ਦੋ, 250 ਰੁਪਏ ਦਾ ਸੂਟ ਮਿਲੂਗਾ ਭਾਈ। ਦੇਖੋ ਜੀ, ਲਓ ਜੀ, 350, 300 ਰੁਪਏ ਵਿਕਿਆ ਮਾਲ ਆ ਸਾਰਾ ਇਹ। ਸਿਰਫ ਤੇ ਸਿਰਫ 250, 500 ਦੇ ਦੋ, ਇੱਕ ਸੂਟ ਦੇ ਬਦਲੇ ਦੋ ਲੈ ਜਾਓ। ਲਓ ਜੀ, ਕਿਆ ਬਾਤ ਹੈ ਜੀ। ਦੇਖੋ, ਫਿੱਕੇ ਆ ਗਏ, ਮਾਤਾਵਾਂ ਵਾਸਤੇ ਸਪੈਸ਼ਲ ਡਿਜ਼ਾਈਨ ਲੈ ਕੇ ਪਹੁੰਚਿਆ। ਲਓ ਜੀ, ਬਰੀਕ ਪ੍ਰਿੰਟ, ਡਾਰਕ ਪ੍ਰਿੰਟ, ਸਾਰੇ ਤਰ੍ਹਾਂ ਦਾ ਮਿਕਸ ਡਿਜ਼ਾਈਨਿੰਗ ਕਰ ਦਿੱਤੀ ਹੈ। ਪਿਓਰ ਕੈਮਰਿਕ ਆ ਜਿਹੜਾ ਲਾਈਟ ਕਲਰ ਦਿਖਾਇਆ ਤੁਹਾਨੂੰ, ਪਿਓਰ ਕੈਮਰਿਕ ਕਾਟਨ ਹੈ ਕਹਿੰਦੇ। ਇਹ ਵੀ 500 ਦੇ ਦੋ ਸੂਟ। ਇਹ ਸਾਰਾ ਮਾਲ ਆਪਾਂ ਨੇ ਕਰਤਾ ਪੂਰੇ ਮਿੱਠੇ ਰੇਟ 'ਚ। ਰੇਟ ਇੱਕ ਵਾਰੀ ਫੇਰ ਸੁਣ ਲਓ ਭਾਈ, 500 ਰੁਪਏ ਦੇ ਦੋ ਸੂਟ। ਕੋਰਾ ਕਾਟਨ ਮਿਰਰ ਵਰਕ ਦਾ ਮੇਲਾ ਵੀ ਥੋੜਾ ਹੀ ਰਹਿ ਗਿਆ ਵੀ ਆਪਣੇ ਕੋਲੇ ਸਟਾਕ ਥੋੜਾ ਹੀ ਆ, ਖਤਮ ਹੀ ਆ ਲਗਭਗ। ਮਿੱਠੇ ਰੇਟ ਦੇ ਵਿੱਚ ਚੱਲ ਰਹੀ ਹੈ। ਆਈਟਮ ਚੈੱਕ ਕਰ ਲਓ, ਹਾਰਟ ਵਾਲਾ ਡਿਜ਼ਾਈਨ ਖੁੱਲ ਚੁੱਕਿਆ ਪਲੇਨ ਸਲਵਾਰਾਂ ਦੇ ਨਾਲ। ਦੇਖੋ ਜੀ, ਰੰਗ ਆ ਗਏ ਨੇ ਸਿਰਾ। ਇਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜਿੰਨੇ ਵੀ ਕੱਪੜੇ ਦਿਖਾਏ ਆ, ਸਾਰੇ ਪਿਓਰ ਕਾਟਨ ਆ। ਇਹਦੇ ਵਿੱਚ ਕੋਈ ਵੀ ਐਵੇਂ ਨਹੀਂ ਹੈਗਾ, ਪੀਸੀ ਪੂਸੀ ਵਾਲੇ ਕੱਪੜੇ ਨਹੀਂ ਹੈਗੇ। ਸਾਰੇ 500 600 ਰੁਪਏ ਵਾਲੇ ਮਹਿੰਗੇ ਮਹਿੰਗੇ ਸੂਟ ਨੇ, ਜਿੰਨੇ ਵੀ ਸੂਟ ਆਪਾਂ ਤੁਹਾਨੂੰ ਦਿਖਾ ਚੁੱਕੇ ਆ ਪਹਿਲਾਂ ਵੀਡੀਓ ਦੇ ਵਿੱਚ। ਸੋ ਇਹਦੇ ਵਿੱਚ ਤੁਹਾਡਾ ਪੂਰਾ ਫੁੱਲ ਫਾਇਦਾ ਹੋਊਗਾ। ਕੰਪਨੀਆਂ ਦੇ ਮਾਲ ਨੇ ਸਾਰੇ, ਓਰੀਜਨਲ ਕੱਪੜੇ, ਟੌਪ ਕੁਆਲਿਟੀ ਮਾਲ। ਸੇਲ ਮੇਲਾ ਵੱਡਾ ਲੱਗਿਆ ਹੋਇਆ ਪੂਰਾ ਤਕੜਾ ਭਾਈ, ਪਹੁੰਚੋ ਜੀ। 2-4 ਦਿਨਾਂ ਦੇ ਵਿੱਚ ਜੋ ਲੈ ਗਿਆ ਲੈ ਗਿਆ, ਜੋ ਰਹਿ ਗਿਆ ਰਹਿ ਗਿਆ। ਪੂਰੇ ਮਿੱਠੇ ਰੇਟਾਂ ਦੇ ਵਿੱਚ ਸੰਡੇ ਮੇਲਾ ਭਖੂਗਾ ਪੂਰਾ ਤਕੜਾ। ਪਹੁੰਚੋ ਜੀ HODLA Kalan Dasmesh Cloth House ਲੱਗ ਚੁੱਕਿਆ ਪੂਰੇ ਭਾਰੀ ਸੇਲ ਮੇਲਾ ਪਿਓਰ ਕਾਟਨਾਂ ਦਾ। ਸੋ ਅੱਜ ਦੇ ਲਈ ਇੰਨਾ ਹੀ ਭਾਈ, ਸ਼ੁਕਰੀਆ ਜੀ, ਧੰਨਵਾਦ। ਇਹ ਕੋਰਾ ਕਾਟਨ ਦਾ ਸੂਟ ਆਪਾਂ ਰੇਟ ਦੱਸਣਾ ਭੁੱਲ ਗਏ, ਕਹਿੰਦੇ ਸਿਰਫ ਤੇ ਸਿਰਫ 400 ਦੇ ਵਿੱਚ ਸੇਲ ਮੇਲਾ, ਥੋੜਾ ਹੀ ਮਾਲ ਹੈ, ਲੈ ਜਾਓ, ਲੁੱਟ ਲਓ ਮੇਲੇ, ਆ ਜਾਓ ਭਾਈ।